ਦਾ।
ਅਨਹਦ, ਤੈਨੂੰ ਗਰਮੀ 'ਚ ਵੀ ਨੀ ਚੈਨ?
ਨਾ।
ਬਹਿ ਜਾ, ਧੁੱਪ ਬੜੀ ਬਾਹਰ।
ਨਹੀਂ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਨਹਦ ਨੂੰ ਪਤਾ ਲੱਗ ਗਿਆ ਵੀ ਪਿੰਡ ਦੀਪ ਹੋਣੀ ਆ ਗਏ, ਵਿਪਲ ਸਰਗਨ ਹੋਣੀ।
ਹਾਂ।
ਅਨਹਦ ਨੂੰ ਲੱਗ ਗਿਆ ਪਤਾ ਕਿ ਪਿੰਡ ਆ ਗਏ ਦੀਪ ਹੋਣੀ, ਵਿਪਲ ਸਰਗਨ ਹੋਣੀ, ਤੇ ਹੁਣ ਬਹਿਣ ਨਹੀਂ ਡਈ। ਤਿੰਨ ਵਜੇ ਦਾ ਮੈਨੂੰ ਆਖੀ ਜਾਣ ਡਈ, ਚੱਲੀਏ ਪਾਪਾ ਜੀ ਚੱਲੀਏ। ਮੈਂ ਕਿਹਾ ਠੰਡਾ ਹੋਣੇ ਤੇ ਫਿਰ ਚੱਲਦੇ ਆਂ।
ਠੰਡਾ ਕਿੰਨੇ ਵਜੇ ਹੁੰਦਾ? ਠੰਡਾ ਤਾਂ ਅੱਠ ਵਜੇ ਹੁੰਦਾ ਵਾ ਫਿਰ।
ਤੇ ਕੱਲ ਅਨਹਦ ਨੇ ਵੇਖਣਾ ਮੇਲਾ ਬਾਬਾ ਹਾਸ਼ਮ ਸ਼ਾਹ ਜੀ ਦਾ।
ਹਾਸ਼ਮ ਸ਼ਾਹ ਦਾ ਮੇਲਾ ਕੱਲ।
ਹਾਂਜੀ।
ਬਾਬੇ ਹਾਜੀ ਹਾਸ਼ਮ ਸ਼ਾਹ, ਬਾਬਾ ਹਾਜੀ ਇੱਕੋ ਹੀ?
ਨਹੀਂ।
ਵੱਖਰੇ ਵੱਖਰੇ?
ਹਾਂ।
ਅੱਛਾ, ਬਾਬਾ ਹਾਜੀ ਹੋਰ, ਹਾਸ਼ਮ ਸ਼ਾਹ ਹੋਰ।
ਹਾਸ਼ਮ ਸ਼ਾਹ ਜੀ ਨਾ ਸੱਸੀ ਪੁੰਨੂ ਦਾ ਕਿੱਸਾ ਲਿਖਿਆ ਹੈ ਹਨਾ?
ਆਹੋ, ਸੱਸੀ ਪੁੰਨੂ।
ਹਾਂ।
ਨਹੀਂ ਨਹੀਂ, ਜਗ੍ਹਾ ਮੈਂ ਇਹ ਪੁੱਛਣ ਡਿਆ ਵੀ ਜਗ੍ਹਾ ਬਾਬੇ ਹਾਜੀ ਦੀ ਵੱਖਰੀ ਹੈ ਨਾ?
ਬਾਬੇ ਹਾਜੀ ਦੀ, ਹਾਂ। ਤੇ ਅਨਹਦ ਨੂੰ ਤਾਂ ਕਾਹਲੀਆਂ ਪਈ ਜਾਂਦੀਆਂ।
ਮੈਨੂੰ ਬੰਦ।
ਤੈਨੂੰ ਬੰਨ ਧੌਣ ਚ ਬੰਨ।
ਨਹੀਂ, ਜੇ ਮੰਮਾ ਬੰਨ ਕੇ ਦਿੰਦੇ ਹੁੰਦੇ ਏਦਾਂ ਦਾ।
ਉਹ ਕਿੱਦਾਂ ਬੰਨ ਕੇ ਦਿੰਦੀ ਹੁੰਦੀ, ਕਿੱਦਾਂ ਬੰਨ?
ਚੁੰਨੀ ਵਾ ਡਾਕੂ।
ਲੈ ਆਪਾਂ ਬਣ ਕੇ ਡਾਕੂ ਨਹੀਂ ਚੱਲੇ ਬੈਂਕ ਲੁੱਟਣ।
ਚੱਪ ਚ।
ਚੱਲੀਏ।
ਹਾਂਜੀ।
ਅੱਜ ਵੈਸੇ ਬੈਂਕ ਛੁੱਟੀ ਆ।
ਛੁੱਟੀ ਹੈ ਤਾਂ ਕੋਈ ਨਹੀਂ, ਉਹ ਸਵੇਰੇ ਲੁੱਟ ਲਾਂਗੇ। ਲੈ ਚਾਬੀ ਲੈ ਐਕਟਿਵਾ ਦੀ ਕਿੱਥੇ ਆ, ਚੱਲੀਏ।
ਮੈਂ
ਬਾਹਰ ਹੀ ਆ।
Bye bye.
ਹਾਏ।
ਲੈ ਚੁੱਪ ਲਈ।
ਛੱਗੂ ਭਾਈ ਆ ਗਏ, ਤੁਸੀਂ ਪਹੁੰਚ ਗਏ ਸਾਡੇ ਕੋਲ।
ਫਿਰ ਮਿਲਦੇ।
ਤੁਹਾਨੂੰ ਉਦੋਂ ਕਿਹਾ ਸਾਡੇ ਨਾਲ ਆ ਜਾਓ, ਤੁਸੀਂ ਆਏ ਨਹੀਂ। ਹੈਂ, ਕਿਉਂ ਨਹੀਂ ਕੁੜੀਓ?
ਮੈਨੂੰ ਆਂਦੀ ਮੈਂ ਨਹੀਂ ਆਉਂਦੀ।
ਤੈਨੂੰ ਕਿਉਂ?
ਮੇਰੀ ਜੀ ਕਰਦਾ ਇੰਨੀ ਗਰਮੀ ਵਿੱਚ ਇੰਨਾ
ਲੈ ਏਸੀ ਆ ਉਹ ਚੱਲਣ ਡਿਆ ਵੇ, ਬਾਬੇ ਨੇ ਸੁੱਖ ਦਿੱਤਾ। ਲਾਹੌਰ ਮਾਰਨ ਨਾਨਕੇ ਘੁੰਮੋ, ਨਿਆਣਿਆਂ ਨੂੰ ਘੁਮਾਓ।
ਗੋੜੇ ਗੋੜੇ ਗਰਮੀ ਹੈ।
ਗਰਮੀ ਤੇ ਫਿਰ ਕੀ ਹੋ ਗਿਆ? ਉਹ ਵੇ ਥੱਲੇ ਲੇਟਣ ਡਿਆ ਇਕੱਲਾ ਹੀ।
ਮੈਂ ਚੱਪਲ ਦੇ ਦੇ।
ਉਹ ਵਿਪੂ ਪਹੁੰਚ ਗਿਆ, ਪਹੁੰਚ ਗਿਆ ਤੂੰ ਵੀ ਨਾਲ ਹੀ।
ਚੱਪਲ ਨਹੀਂ।
ਪਹੁੰਚ ਰਹੀ ਹਾਂ, ਪਹੁੰਚ ਰਹੇ ਆ ਤੇ
ਇਹ ਬੜੀ ਅੱਛੀ ਬਾਤ ਕਰੀ ਯਾਰ।
ਵਧੀਆ।
ਓਏ ਬੱਚਾ ਪਾਰਟੀ, ਤੁਸੀਂ ਫੋਨ ਵੇਖਣ ਆਏ ਜੇ?
ਵੀਰ ਜੀ, ਤੁਸੀਂ ਇਹਨਾਂ ਨੇ ਕਿੱਧਰ ਲਾਰਾ ਲਾਇਆ ਜੇ ਸ਼ਿਮਲੇ ਜਾਣ ਦਾ?
ਮੈਂ ਨਹੀਂ ਲਾਇਆ ਲੋਇਆ ਕੋਈ ਵੀ ਲਾਰਾ, ਮੈਂ ਨਹੀਂ ਲਾਇਆ ਕੋਈ ਵੀ ਲਾਰਾ।
ਉਹ ਤਿਆਰ ਹੋ ਕੇ ਬੈਠੀ ਆ।
ਪੁੱਛ ਇਹਨੂੰ, ਕਹਿ ਉਹਨੂੰ ਪੁੱਛ ਤਿਆਰ ਹੈ? ਪੁੱਛੀ ਇਹਨੂੰ,
ਸਾਰਿਆਂ ਤੇ ਪਲਾਨ ਕੀਤੀ ਜਾਂਦੇ, ਵੀਰ ਮੰਨ ਗਿਆ ਆ। ਇਹ ਮੈਂ ਹੀ ਮੰਨੇ, ਜੇ ਤੁਸੀਂ ਜਾਣਾ ਤਾਂ ਵੇਖ ਲਓ। ਮੈਨੂੰ ਲੱਗਦਾ ਸਾਰਿਆਂ ਨੇ ਏਦਾਂ ਬਣਾਉਣ ਦੀ ਧੱਕੇ ਨਾਲ।
ਪੁੱਛ ਪੁ- ਪੁੱਛੀ ਪੁੱਛੀ ਇਹਨੂੰ, ਪੁੱਛੀ ਪੁੱਛੀ ਇਹਨੂੰ।
ਫੜੀ ਗਈ ਇਹਦੀ ਚੋਰੀ ਅੱਜ।
ਤੇਰੇ ਘਰ ਵਾਲੇ ਲਾਏ ਨਾ ਹੀ, ਤੇਰੇ ਘਰ ਵਾਲੇ ਲਾਏ ਨਾ ਹੀ।
ਨਾ ਤੇ ਮੇਰੇ ਨਾਲ ਕੀ ਦੁਸ਼ਮਣੀ ਭੈਣ ਤੇਰੀ?
ਤੂੰ ਆਪੇ ਕਹਿ ਮੇਰਾ ਮੁੰਡਾ ਨਿੱਕਾ ਵਾ।
ਨਹੀਂ, ਮੁੰਡਾ ਨਹੀਂ, ਉਹਦਾ ਨੀ ਮੁੰਡਾ ਨਾਲ।
ਤੂੰ ਉਹਨੇ ਕਹਿਣਾ ਦੁੱਧ ਪੀਣਾ ਵਾ।
ਤੂੰ ਤੂੰ ਸਮਝੀ ਨਾ, ਦੋ ਦਿਨ ਘਰ ਤੇਰਾ ਡਿਊਟੀ ਤੇ ਆ।
ਆਹੋ।
ਮੈਂ ਵੀ ਨਾਲ ਹੀ ਜਾਊਂਗੀ।
ਆਂਦੀ ਪ੍ਰਿਆ ਆਨੰਦ ਆਡੀ ਤੇ ਉਹਦੀ
ਇਹਨਾਂ ਦੋਵਾਂ ਇਹ ਇਹਨੂੰ ਪੁੱਛ ਭਲਾ ਜਾਣਾ, ਇਹਨੂੰ ਕਹਿ ਜਾਣਾ।
ਇਹ ਵੀਰ ਜੀ ਪਤਾ ਕੀ ਕਰਦੀ, ਗੇਮ ਖੇਡਣ ਦੀ ਆਪਣੇ। ਇਹ ਤੁਹਾਨੂੰ ਤਿਆਰ ਕੀਤਾ ਨੇ, ਇਦਾਂ ਹੀ ਕਹਿੰਦੀ ਵੀਰ ਤਿਆਰ ਆ।
ਮੈਂ ਕਿਹਾ ਇਹਨੂੰ ਪੁੱਛ ਤੇ ਸਹੀ, ਉਹਨੂੰ ਪੁੱਛ ਜਾਣਾ।
ਮੈਂ ਨੀ ਜਾਣਾ ਮੈਂ ਪਹਿਲਾਂ ਮੈਂ ਬੇਇੱਜ਼ਤੀ ਕਰਨੀ।
ਇਹਦੇ ਪਿੱਛੇ ਵੀ ਕਾਰਨ ਹੈ ਕੋਈ।
ਤੂੰ ਵੀ ਕਰਾ ਲਾ ਜੇ ਕਰਾਉਣੀ ਤੇ।
ਤੂੰ ਵੀ ਹੋ ਜਾ ਤਿਆਰ ਜੇ ਜਾਣਾ ਤੇ। ਅੱਗੇ ਰਜਵਿੰਦਰ ਵੀ ਤਿਆਰ ਹੋ ਕੇ ਰਹਿ ਗਈ, ਇਹ ਵੀ ਰਹਿ ਗਈ, ਹੁਣ ਤੂੰ ਰਹਿ ਗਈ ਬਸ।
ਆ ਮੈਂ ਦੂਜੀ ਹੋ ਗਈ ਤੇਰੀ ਵਾਰੀ।
ਹੁਣ
ਫਿਰ ਮੈਂ ਘਰੇ ਰਹਿੰਦੀ।
ਜੇ ਵੇਲਾ ਤੂੰ ਵੀ ਤਿਆਰ ਹੋਣਾ, ਤੈਨੂੰ ਕਰ ਦਿੰਦੇ।
ਸਰਗੁਣ, ਸਰਗੁਣ ਉਹਦਾ ਗੁੰਮ ਹੋ ਗਈ ਜੇ।
ਆ ਵੇਲੇ ਵੀਰ ਜੀ ਕੀ ਕਰਨ ਦਿਆ ਜੀ, ਪਾਣੀ ਨਾਲ ਖੇਡਣ ਦਿਆ।
ਸਰਗੁਣ ਉਹਦੀ ਗੁੰਮ ਹੋ ਗਈ, ਕੁੰਦੀ ਸੁਣਦੀ ਨਹੀਂ।
ਸਰਗਨ ਨੂੰ ਕੱਲੀ ਨੂੰ ਛੱਡ ਆਉਂਦੇ ਆ
ਸਰਗੁਣ ਦੇ ਸੁਪਨੇ ਬੜੇ ਲਾਵੇ।
ਉੱਥੇ। ਪਾ ਨਾ ਦਈਏ ਇਹਨੂੰ ਡਲਹੌਜੀ ਸਕੂਲ ਨਾ ਪੜ੍ਹਨੇ ਪਾ ਦਈਏ ਸਰਗਨ ਨੂੰ। ਹੈਂ ਸਰਗੂ, ਜਾਣਾ ਡਲਹੌਜੀ ਪੜ੍ਹਨੇ ਪਾ ਦਈਏ ਤੈਨੂੰ।
ਆਓ ਸਾਰੇ ਜਾਣੇ ਬਹਿ ਕੇ ਸ਼ਾਮ ਦੀ ਚਾਹ ਪੀ ਰਹੇ ਆ। ਇਹ ਤੁਹਾਨੂੰ
ਚਾਹ 'ਚ ਖੰਡ ਬੜੀ ਜ਼ਿਆਦੀ ਪਾਤੀ ਤੂੰ।
ਖੰਡ ਜ਼ਿਆਦਾ ਪੈ ਗਈ, ਮੈਂ ਸ਼ੂਗਰ ਆ ਤੁਹਾਨੂੰ ਤਾਂ ਕਰਕੇ,
ਖੰਡ ਪਾਈ।
ਇਸੇ ਕਰਕੇ ਖੰਡ ਪਾਈ। ਸਾਰੇ ਬੈਠੇ ਚਾਹ ਪੀ ਰਹੇ ਆ।
ਉਹਨਾਂ ਦਾ ਨੂਰੂ ਨੂੰ ਮਿਸ ਕਰ ਰਹੀ ਹੈ।
ਉਹ ਬਾਰਾਂ ਸੌ ਪਝੱਤਰਾਂ ਦਾ ਆਇਆ, ਬਾਰਾਂ ਸੌ ਲੈ ਲਓ।
ਮੌਸਮ ਕਿੰਨਾ ਵਧੀਆ, ਤੂਫਾਨ ਤੇ ਆਇਆ ਨਹੀਂ, ਕਹਿੰਦੇ ਤੂਫਾਨ ਆਉਣਾ ਹੀ ਅੱਜ।
ਉਹ ਯਾਰ ਵੇਖੋ ਕਾਲੇ ਬੱਦਲ
ਬਾਰਾਂ ਸੌ ਮੈਂ ਤਾਂ ਕਿਹਾ ਸੀ।
ਆ ਕੋਈ ਨਹੀਂ, ਭਾਵੇਂ ਰਾਤ ਨੂੰ ਆ ਜੇ,
ਆ ਗਏ।
ਹੈ
ਇਹਦਾ ਵੀ ਹੁਣੇ ਹਨੇਰੀ ਆ ਗਿਆ, ਗੁੰਮ ਜਿਹਾ ਲੱਗਾ
ਹੋ ਸਕਦਾ ਰਾਤ ਨੂੰ ਆ ਜੇ।
ਆਹੋ,
ਮੁੰਡਾ ਤਾਂ ਆਇਆ ਸੀ।
ਏਸੀ ਚਲਾ ਕੇ ਦਰਵਾਜ਼ੇ ਬੰਦ ਕਰ ਆਓ ਹੁਣ।
ਹਨਾ ਲੱਗਣ ਦਿਆ ਹਨਾ,
ਆਹੋ, ਮੁੜ ਕੇ ਜਦੋਂ ਰਾਤ ਨੂੰ ਭੱਜੇ ਫਿਰੋਗੇ।
ਨਹੀਂ, ਬਾਰਾਂ ਸੌ ਰੁਪਈਆ ਕੋਈ ਨਹੀਂ, ਲੈ ਆਇਓ ਵਾਪਸ, ਨਹੀਂ ਤੇ ਕੋਈ ਗੱਲ ਨਹੀਂ।
ਦੋ ਮਹੀਨੇ ਠੰਡੇ ਰਹਿਣ ਆਇਆ ਹਲੇ ਏਸੀ ਛੱਡ ਕੇ ਨਾ
ਹੁਣ ਪੱਲੇ ਥੋੜੀ ਪਈ
ਜਦੋਂ ਬਾਹਰ ਬਹਿੰਦੇ ਹੋ ਨਾ, ਏਸੀ ਚਲਾ ਕੇ ਦਰਵਾਜ਼ੇ ਬੰਦ ਕਰ ਆਇਆ ਕਰੋ।
ਜਿੱਦਾਂ ਆਇਆ ਮੁੜ ਕੇ ਬਾਹਰ ਬਹਿ ਉਹ ਨਹੀਂ ਠੰਡਿਆ ਰਹਿਣਾ ਜਿੱਦਾਂ ਅਸੀਂ ਤਾਂ ਆਏ।
ਉਹ ਵੀ ਗੱਲ ਸਹੀ ਜੇ।
ਉਹ ਛੱਡੀ ਦਾ ਵਧੀਆ ਹੋ ਜਾਂਦਾ।
ਕੋਈ ਨਹੀਂ, ਮਨਾ ਕਰਦੇ ਰਹਿਣ ਦੇ।
ਕਿੰਨਾ ਮਜ਼ਾ ਜਿਹਾ ਆਉਂਦਾ ਸਾਰੇ ਜਣੇ
ਬਾਰਾਂ ਨਹੀਂ
ਤੇ ਬੱਤੀ ਬੰਦ ਹੋ ਜਾਏ
ਬੈਠੇ ਗੱਲਾਂ ਮਾਰਨ ਦੇ।
ਜੇ ਕਿਸੇ ਕੋਲ ਆਪਣਾ ਸੌ ਰੁਪਈਆ ਉਹਨੂੰ ਬੰਦਾ ਕਮਾ ਲਊ।
ਯਕਦਮ ਤੇ ਫੇਰ ਅੱਗੇ ਅੰਦਰ ਜਾਣ ਨਹੀਂ ਦਿੰਦੇ, ਮੈਂ ਕੀ ਕਰਾਂ? ਆਂਦੀ ਹਾਲੇ ਟਾਈਮ ਨਹੀਂ ਹੋਇਆ।
ਅਜੇ ਵੇਲਾ ਅਜੇ ਦਿਨ ਹੀ ਬੜਾ। ਹਾਂ, ਅੱਜ ਸਬਜ਼ੀ ਸਵਖਤੇ ਦੀ ਬਣਾ ਲਈ ਆ। ਸ਼ਾਮ ਦਾ ਟਾਈਮ ਹੋ ਗਿਆ ਤੇ ਆਪਣੇ ਆ ਬਰਾਂਡੇ ਦੇ ਲੱਗਣ ਬਹੁਤ ਜ਼ਿਆਦਾ ਠੰਡੇ ਆ। ਇਹ ਪਤਾ ਨੀ ਮਿਸਤਰੀ ਕਦੋਂ ਆਉਣਾ ਵਾ। ਸਾਨੂੰ ਨੀਲੀ ਛੱਤ ਥੱਲੇ ਰਹਿਣਾ ਪੈਂਦਿਆ ਵਾ।
ਇਹ ਬਰਾਂਡੇ ਲੱਗਣੇ ਠੰਡੇ ਆ, ਤੇ ਦੂਜਾ ਵਾਰਾ ਮੌਸਮ ਨਹੀਂ ਠੰਡਾ ਹੋਣ ਡਿਆ।
ਗੱਡੀਆਂ ਵਿਚਾਰੀਆਂ ਗਰਮੀ 'ਚ ਧੁੱਪ ਦੇ ਵਿੱਚ ਧੁੱਪ ਦੇ ਵਿੱਚ ਬਾਹਰ ਖਲੋਤੀਆਂ ਗੱਡੀਆਂ। ਤੇ ਹੁਣ ਅਸੀਂ ਨਲਕਾ ਵੀ ਪਟਾਉਣ ਲੱਗੇ ਆ, ਪੁਰਾਣੇ ਟਾਈਮ ਦਾ ਨਲਕਾ। ਨਿਕਲੂ ਪਾਣੀ? ਨਹੀਂ, ਨਹੀਂ ਨਿਕਲਣਾ।
ਨਹੀਂ, ਪਾਣੀ ਨਹੀਂ ਨਿਕਲਣਾ, ਉਤਰੇ ਗਿਰਨ ਡਿਆ ਪਿਆ।
ਤੇ ਜਦੋਂ ਛੋਟੇ ਹੁੰਦੇ ਆ, ਬੋਕੀ ਗਾੜੀ ਹੱਥ ਦੇ ਕੇ ਨਲਕਾ ਗੇੜਨਾ ਹਨਾ, ਉੱਪਰੋਂ ਦੀ ਬੋਕੀ ਥਾਣੀ ਪਾਣੀ ਨਿਕਲਦਾ ਹੁੰਦਾ ਸੀ ਨਾ।
ਹੂੰ ਪਾਣੀ ਹਾਂਜੀ, ਇੱਥੋਂ ਇੱਥੋਂ ਮੂੰਹ ਘੁੱਟ ਲੈਣਾ ਤੇ ਉੱਤੋਂ ਦੀ ਪਾਣੀ ਪ੍ਰੈਸ਼ਰ ਬਣਾਉਣਾ।
ਆਹ ਤੇ ਪਾਣੀ ਨਿਕਲਣਾ। ਕਮੈਂਟ ਕਰਕੇ ਜਰੂਰ ਸਾਰੇ ਜਣੇ ਜਰੂਰ ਦੱਸਿਓ ਕੌਣ ਕੌਣ ਨਲਕਾ ਗੇੜਦਾ ਰਿਹਾ ਵਾ।
ਅਸੀਂ ਤੇ ਹੁਣ ਵੀ ਗੇੜਨ ਡਏ ਆਂ।
ਅਸੀਂ ਬੜਾ ਕਰਦੇ ਹੁੰਦੇ ਆ, ਨ- ਪਾ- ਪਾਣੀ ਦੀ ਬਾਲਟੀ ਭਰਨੀ ਆ ਜਦੋਂ ਕਿਸੇ ਹੋਰ ਦੀ ਵਾਰੀ ਆਉਣੀ, ਜਦੋਂ ਸਾਡੀ ਵਾਰੀ ਆਉਣੀ ਉਦੋਂ ਭੱਜ ਜਾਣਾ।
ਵਾਰੀ ਲਾ ਦੇਣੀ ਵੀ ਆ ਤੇ
ਵੈਸੇ ਇੱਕ ਗੱਲ ਹੈਗੀ ਵੀਰ ਜੀ, ਨਲਕੇ ਤੇ ਪਹਿਲੋਂ ਕਿੰਨਾ ਕੱਪੜੇ ਧੋਣੇ, ਸਾਰੇ ਕੰਮ।
ਸਾਰਾ ਕੰਮ ਨਲਕੇ ਦੇ ਕਰਦੇ ਸੀ।
ਹੂੰ ਮੇਰਾ ਇਰਾਦਾ ਸੰਨੀ ਦਿਓਲ ਨੂੰ ਸੱਦੀਏ ਨਲਕਾ ਪੱਟਣ ਵਾਸਤੇ। ਉਹਨੂੰ ਫੋਨ ਕਰਕੇ ਕਹਿੰਦੇ ਜੇ ਟਾਈਮ ਆ ਗਾੜਾ ਨਲਕਾ ਪੱਟ ਜਾ। ਸੰਨੀ ਦਿਓਲ ਨੂੰ ਨਾ ਫੋਨ ਕਰੀਏ,
ਹੈਂ?
ਸੰਨੀ ਦਿਓਲ ਨੂੰ
ਆਹੋ।
ਨਲਕਾ ਪੁੱਟ ਜਾਣ ਕਾ ਟਾਈਮ ਹੈਗਾ ਮਾਸਾ ਤੇ।
ਆਹੋ।
ਹਾਂ, ਕੋਈ ਲੱਭਣ ਨਹੀਂ ਦਿਆ ਨਲਕਾ ਪੱਟਣ ਵਾਸਤੇ। ਮਾਰਿਓ ਫੋਨ ਵਿਚਾਰਾ ਕੁ।
ਉਹ ਆ ਗਏ ਅਨਹਦ ਹੁਣੀ ਆ ਗਏ,
ਇੱਧਰ ਲਾਓ, ਉਧਰ ਗਾਡਰ ਲਗਾਉਣਾ। ਕਿਹੜਾ ਗਾਡਰ? ਉਹ ਲੈਣ ਗਿਆ।
ਨਲਕਾ ਪੁੱਟਣ ਵਾਲੇ ਆਏ, ਸੰਨੀ ਦਿਓਲ
ਜਨੀ ਤੇ ਉਹ ਤੇ ਬੋਬੀ ਆਏ।
ਦੋਵੇਂ ਭਰਾ ਆਏ ਅੱਜ।
ਦੋਵੇਂ ਭਰਾ ਆਏ ਨਲਕਾ ਪੁੱਟਣ।
ਜਨੀ ਤੇ ਬੋਬੀ ਆਏ।
ਆਓ ਜੀ, ਬੂਹਾ ਖੋਲੋ, ਅੰਦਰ ਲਾ ਦਿੰਦੇ ਆ।
ਹੈਲੋ ਅਨਹਦ।
ਹੈਲੋ।
ਉਤਰ ਜਾਏਗਾ? ਚੱਲ।
ਅਨਹਦ, ਅੱਜ ਤੁਸੀਂ ਬਾਹਰ ਸੋਣਾ ਪਿਓ ਧੀ ਨੇ ਕੂਲਰ ਦੇ ਅੱਗੇ।
ਆਪਾਂ ਅੱਗੇ ਵਾਰ ਸੁਣਾ ਵਾ।
ਅੱਗੇ ਬਾਹਰ ਸੋਣਾ ਕਿਉਂ?
ਹਾਂ।
ਪਿੰਡ ਬੱਤੀ ਨਹੀਂ ਆਉਂਦੀ, ਸਾਰੇ ਇੱਧਰ ਨੂੰ ਤਿਆਰ ਹੋਏ ਆ।
ਪੀਣਾ।
ਹਾਂ
ਆਂਦੀ ਥੱਲੇ ਗੱਦੇ ਸੁੱਟ ਲਓ ਸਾਰੇ, ਇਹ ਥੱਲੇ ਵਿਛਾ ਲਈਏ ਗੱਦੇ ਇਹ।
ਆ ਆ ਜਾਓ, ਕੋਈ ਨੀ।
ਮੈਂ ਕਿਹਾ ਆਇਓ, ਕੋਈ ਗੱਲ ਨਹੀਂ, ਸੌਣ ਦਾ ਵੀ ਪ੍ਰਬੰਧ ਕਰ ਲੈਂਦੇ।
ਉੱਥੇ ਕੀ ਹੋਇਆ ਬੱਤੀ ਨੂੰ?
ਪਤਾ ਨਹੀਂ ਹੁਣੇ ਮੈਂ ਵੀ ਆਇਆ ਇਹਨੂੰ ਲੈਣ ਗਿਆ ਜਦੋਂ, ਆਖਣ ਡਿਆ ਕਹਿੰਦੇ ਬੱਤੀ ਨਹੀਂ ਆਉਣ ਡਈ।
ਨਾ ਸੰਨੀ ਦਿਓਲ ਤੇ ਬੋਬੀ ਦਿਓਲ ਆਏ ਨਲਕਾ ਪੁੱਟਣ।
ਹਾਂ ਹਾਂ ਲੈ ਅਨ ਅਨਹਦ ਦੀ ਰਾਤ ਨੂੰ ਇੱਕ ਚੀਜ਼ ਵਿਖਾਵਾਂ।
ਮੰਮੀ
ਭੱਜ ਗਿਆ ਭੱਜ। ਇੱਧਰ ਆ, ਤੈਨੂੰ ਇੱਕ ਚੀਜ਼ ਵਿਖਾਵਾਂ ਤੈਨੂੰ ਮੈਂ।
ਲੱਗੀ ਨਹੀਂ ਗਾ।
ਆ ਵੇਖ ਇੱਧਰ ਆ, ਕੁਛ ਕਿਤੇ ਨੀ ਡਿੱਗਦੀ। ਤੈਨੂੰ ਨਲਕਾ ਵਿਖਾਵਾਂ, ਨਲਕੇ ਕੀ ਹੁੰਦੇ। ਆਹ ਹੁੰਦਾ ਸੀ ਨਲਕਾ।
ਹੂੰ।
ਇਹਨੂੰ ਪਹਿਲਾਂ ਹੱਥ ਨਾਲ ਗੇੜ ਕੇ ਤੇ ਪਾਣੀ ਕੱਢਦੇ ਹੁੰਦੇ ਸੀ ਇਹਦੇ ਵਿੱਚੋਂ, ਫਿਰ ਪਾਣੀ ਪੀਂਦੇ ਹੁੰਦੇ ਸੀ।
ਪ- ਮੈਂ ਇੱਕ ਵਾਰ ਵੀਡੀਓ ਵੇਖੀ ਹੈ, ਮੈਂ ਵਲੌਗ ਵੇਖਣ ਦੀ, ਉਹ ਚ ਇਦਾਂ ਇਦਾਂ ਕਰਕੇ ਫਿਰ ਅੱਗੇ ਪਾਣੀ ਪੀਂਦੀ ਸੀ, ਉਹਦੇ ਕੋਲ ਪੀਤਾ ਨਹੀਂ ਜਾਂਦਾ ਸੀ, ਬੰਦ ਹੋ ਜਾਂਦਾ ਸੀ।
ਹਾਂ ਹਾਂ ਹਾਂ। ਤੇ ਇਹ ਹੁਣ ਇਹਦਾ ਨਿਬੜ ਗਿਆ ਕੰਮ ਹੁਣ ਵਿਚਾਰੇ ਦਾ।
ਥੋੜਾ
ਇਹਨੂੰ ਆਵੇ ਪੁੱਟਣ ਲੱਗੇ ਹੁਣ, ਕਿਉਂਕਿ ਸਵੇਰੇ ਇੱਥੇ ਪੈ ਜਾਣਾ ਸ਼ੈੱਡ ਉੱਪਰ। ਇਹ- ਇਹਨੇ ਨਹੀਂ ਵੇਖਿਆ, ਆਂਦੀ ਮੈਂ ਆਂਦੀ ਵੀਡੀਓ 'ਚ ਹੀ ਵੇਖਿਆ। ਆਂਦੀ ਮੈਂ ਵੀਡੀਓ 'ਚ ਹੀ ਵੇਖਿਆ ਸੀ ਇਕੱਲਾ।
ਰੀਅਲ ਲਾਈਫ 'ਚ ਵੀ ਵੇਖਿਆ।
ਅਨਹਦ ਨੇ ਅਨਹਦ ਨੇ ਰੀਅਲ ਲਾਈਫ ਦੇ ਵਿੱਚ ਕਹਿੰਦੀ ਮੈਂ ਗ- ਪਾਣੀ ਵਾਲਾ ਨਹੀਂ ਵੇਖਿਆ ਨਲਕਾ ਅਜੇ ਤੱਕ, ਹੈਂਡ ਪੰਪ।
ਮੈਂ ਵੇਖਿਆ ਵਾ- ਮੈਂ ਵੇਖਿਆ ਪਰ ਉਹਦੇ 'ਚ ਪਾਣੀ ਕਦੀ ਨਹੀਂ ਕੱਢਿਆ
ਹਾਂ, ਇਹ ਵੀ ਸੁੱਕ ਗਿਆ ਪੁੱਤ ਇਹ ਹੁਣ, ਤੇ ਇਹ ਹੁਣ ਉੱਪਰ ਇਹ ਕਵਰ ਹੋ ਜਾਣਾ ਸੀ, ਸ਼ੈੱਡ ਪੈ ਜਾਣਾ ਇਹਦੇ ਉੱਪਰ, ਤੇ ਇਹ ਮੁੜ ਕੇ ਥੱਲੇ ਰਹਿ ਜਾਣਾ, ਇਹ ਨਿਕਲਿਆ।
ਕਿਉਂਕਿ ਉਹ 'ਚ ਹੁੰਦਾ ਹੀ ਨਹੀਂ। ਪਾਪਾ, ਇੱਥੇ ਮੇਰਾ ਕਮਰਾ ਬਣਾ ਦਿਓ।
ਇੱਥੇ ਇੱਥੇ ਬਾਥਰੂਮ ਬਣਾਉਣ ਲੱਗੇ ਪੁੱਤ।
ਹਾਂ।
ਇੱਥੇ ਇੱਥੇ ਕਮਰਾ ਨਹੀਂ ਬਣਾਉਣਾ, ਕਮਰਾ ਤੇਰਾ ਉੱਥੇ ਅੰਦਰ ਹੀ ਬਣਾ ਦਿੰਦੇ।
ਇੱਥੇ ਨਾ, ਇੱਥੇ ਸਵਿਮਿੰਗ ਪੂਲ ਬਣਾ ਦਿਓ।
ਅਸੀਂ ਚ ਬੱਚਾ ਨਾ ਬਣਾ ਲਈਏ ਨਹਾਉਣ ਵਾਸਤੇ।
ਸਵਿਮਿੰਗ ਪੂਲ ਬਣਾ ਲਓ ਇੱਥੇ।
ਉਹੀ ਬੱਚਾ ਸਵਿਮਿੰਗ ਪੂਲ ਇੱਕੋ ਗੱਲ ਹੀ ਹੋ ਗਈ।
ਹਾਂ, ਇੱਥੇ ਬਣਾ ਲਓ। ਅੰਕਲ ਜੀ, ਇੱਥੇ ਸਵਿਮਿੰਗ ਪੂਲ ਬਣਾ ਲਓ।
ਹਾਂ, ਇਹ ਸਵਿਮਿੰਗ ਪੂਲ ਬਣਾਉਣਾ।
ਆਹ ਆ ਕੰਧ ਕੱਢ ਕੇ ਵਿੱਚੋਂ ਇਹਦਾ ਸਵਿਮਿੰਗ ਪੂਲ ਬਣਾ ਦਈਏ
ਪਰ ਛੋਟਾ ਨਹੀਂ ਹੋ ਜਾਣਾ?
ਤੇ ਛੋਟੇ ਜਿਹੇ ਨਹਾ ਲਾਂਗੇ।
ਕੋਈ ਨਾ, ਅਸੀਂ ਬੜੀਆਂ ਏਦਾਂ ਕਰਕੇ ਸਵਿਮਿੰਗ ਕਰਨੀ ਆ।
ਟਾਈਮ ਹੋ ਗਿਆ ਬਹੁਤ ਜ਼ਿਆਦਾ। ਮੈਂ ਡਿਆ ਹੁਣ ਇਸ ਟਾਈਮ ਤੇ ਵੀਡੀਓ ਐਡਿਟ ਕਰਨ, ਤੇ ਇਹ ਨਾਲ ਹੀ ਵੀਡੀਓ ਜਿਹੜੀ ਹੈ ਇੱਥੇ ਐਂਡ ਕਰ ਦੇਣੀ ਹੈ। ਸਵੇਰੇ ਮੇਲਾ ਆ, ਮੇਲੇ ਜਾਣਾ, ਫਿਰ ਉਹ ਵੀ ਤੁਹਾਨੂੰ ਵੀਡੀਓ ਜਿਹੜੀ ਅਪਲੋਡ ਕਰ ਦਾਂਗੇ ਮੇਲੇ ਦੀ ਵੀ। ਤੇ ਫਿਰ ਮਿਲਦੇ ਹਾਂ ਸਵੇਰੇ ਆਪਾਂ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਜੀ ਸਵੇਰੇ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।